ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਤੁਸੀਂ ਰੱਬ ਨੂੰ ਮਿਲ ਕੇ ਉਸ ਨੂੰ ਆਪਣੇ ਹਿਰਦੇ ਵਿੱਚ ਬਿਠਾਓਗੇ, ਤਾਂ ਹੀ ਇਨਸਾਨੀਅਤ ਨਾਲ ਪਿਆਰ ਪੈਦਾ ਹੋਵੇਗਾ। ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਨਾਲ ਪ੍ਰਮਾਤਮਾ ਨੂੰ ਜਾਣਨ ਤੋਂ ਬਾਅਦ ਹੀ ਸਾਨੂੰ ਆਪਣੇ ਮੂਲ ਰੂਪ ਦਾ ਪਤਾ ਲੱਗਦਾ ਹੈ ਕਿ ਅਸੀਂ ਅਧਿਆਤਮਿਕ ਤੌਰ 'ਤੇ ਇਸ ਪ੍ਰਭੂ ਪ੍ਰਮਾਤਮਾ ਦੀ ਅੰਸ਼ ਹਾਂ। ਉਪਰੋਕਤ ਵਿਚਾਰਾਂ ਦਾ ਪ੍ਰਗਟਾਵਾ ਸੰਤ ਨਿਰੰਕਾਰੀ ਮਿਸ਼ਨ ਦੇ ਸ੍ਰੀ ਐਸ ਐਚ ਚਾਵਲਾ ਜੀ, ਮੈਂਬਰ ਇੰਚਾਰਜ ਸੰਤ ਨਿਰੰਕਾਰੀ ਮੰਡਲ ਦਿੱਲੀ ਨੇ ਸੰਤ ਨਿਰੰਕਾਰੀ ਸਤਿਸੰਗ ਭਵਨ ਭਿੱਖੀਵਿੰਡ ਅਤੇ ਪੱਟੀ ਵਿਖੇ ਆਯੋਜਿਤ ਵਿਸ਼ਾਲ ਸਤਿਸੰਗ ਪ੍ਰੋਗਰਾਮ ਦੌਰਾਨ ਕੀਤਾ। ਉਹਨਾਂ ਕਿਹਾ ਕਿ ਇੱਕ ਪ੍ਰਮਾਤਮਾ ਨੂੰ ਸਾਕਾਰ ਕਰਨ ਨਾਲ ਹੀ ਸਾਰੇ ਸੰਸਾਰ ਲਈ ਏਕਤਾ ਦਾ ਅਹਿਸਾਸ ਹੁੰਦਾ ਹੈ। ਆਓ ਵੇਖਦੇ ਹਾਂ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਤੂੰ ਜਾਣੇ ਕਰਤਾਰਾ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰਾ ਤੇਰੀਆਂ, ਤੂੰ ਜਾਣੇ। ਕਿੰਜ ਨਾੜਾਂ ਵਿੱਚ, ਕਿੰਜ ਨਾੜਾਂ ਵਿੱਚ ਖੂਨ ਚਲਾਉਣਾ ਤੂੰ।
ਹਾਂਜੀ ਮਹਾਂਪੁਰਸ਼ੋ, ਜਿਹੜਾ ਸਮਾਗਮ ਹੋ ਰਿਹਾ, ਕਿਹੜੇ ਸਬੰਧ ਚ ਕਰਾਇਆ ਜਾ ਰਿਹਾ ਔਰ ਅੱਜ ਦੇ ਸਮਾਗਮ ਦਾ ਕੀ ਮੰਤਵ ਹੈ?
ਅੱਜ ਅਸੀਂ ਸੰਤ ਨਿਰੰਕਾਰੀ ਸਤਸੰਗ ਭਵਨ ਭਿੱਖੀਵਿੰਡ ਵਿੱਚ ਬੈਠੇ ਹਾਂ ਔਰ ਸੰਤ ਸਮਾਗਮ ਦਾ ਇੱਕ ਸੁੰਦਰ ਸਰੂਪ ਬਣਾਇਆ ਗਿਆ ਹੈ ਪ੍ਰਬੰਧਕਾਂ ਵੱਲੋਂ। ਇਸ ਦੇ ਪਿੱਛੇ ਇੱਕੋ ਇੱਕ ਮਕਸਦ ਹੈ ਕਿ ਅਸੀਂ ਸਾਰੇ ਇੱਕ ਪ੍ਰਭੂ ਦੀ ਸੰਤਾਨ ਹਾਂ। ਸਾਰਿਆਂ ਵਿੱਚ ਪ੍ਰਭੂ ਵਿਆਪਕ ਹੈ। ਜੇ ਸਾਰੇ ਹੀ ਸਭ ਵਿੱਚ ਪ੍ਰਭੂ ਪਰਮਾਤਮਾ ਦਾ ਰੂਪ ਦੇਖ ਕੇ ਇੱਕ ਦੂਸਰੇ ਨਾਲ ਪਿਆਰ ਕਰਨ, ਤਾਂ ਇਹ ਸੰਸਾਰ ਇੱਕ ਬਹੁਤ ਹੀ ਸੁੰਦਰ ਸੰਸਾਰ ਬਣ ਜਾਏਗਾ। ਔਰ ਇਸ ਭਾਵਨਾ ਨੂੰ ਜੀਵਨ ਵਿੱਚ ਕਾਇਮ ਕਰਨ ਦੇ ਲਈ ਬ੍ਰਹਮ ਦੇ ਗਿਆਨ ਦੀ ਜ਼ਰੂਰਤ ਹੁੰਦੀ ਹੈ ਔਰ ਇਹ ਬ੍ਰਹਮ ਗਿਆਨ ਕੇਵਲ ਸਮੇਂ ਦੇ ਸਤਿਗੁਰੂ ਕੋਲੋਂ ਮਿਲਦਾ ਹੈ। ਇਸ ਵੇਲੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਇਹਨਾਂ ਦੀ ਅਪਾਰ ਕਿਰਪਾ ਦੇ ਨਾਲ ਇਸ ਬ੍ਰਹਮ ਗਿਆਨ ਦੀ ਦਾਤ ਨੂੰ ਹਰ ਨਰ ਨਾਰੀ ਨੂੰ ਦਿੱਤਾ ਜਾ ਰਿਹਾ ਹੈ, ਜੋ ਵੀ ਜਗਿਆਸੂ ਗੁਰੂ ਦਰਬਾਰ ਤੇ ਆਉਂਦਾ ਹੈ। ਇਹਦੇ ਨਾਲ ਨਾਲ ਹੀ, ਕਿਉਂਕਿ ਦੁਨੀਆ ਦੇ ਵਿੱਚ ਰਹਿੰਦੇ ਹਾਂ, ਸਮਾਜ 'ਚ ਰਹਿੰਦੇ ਹਾਂ, ਕਈ ਪ੍ਰਕਾਰ ਦੀਆਂ ਅਲਾਮਤਾਂ ਹਨ ਜਿਸ ਦਾ ਕਾਫੀ ਲੋਕ ਸ਼ਿਕਾਰ ਹੋ ਰਹੇ ਹਨ।
ਸਮੇਂ ਦੇ ਮੁਤਾਬਕ ਆਪ ਦੇਖਦੇ ਹੋ, ਬੜੇ ਲੋਕ ਡਰੱਗਸ ਦੇ ਆਦੀ ਬਣੇ ਹੋਏ ਹਨ ਔਰ ਇਹਨਾਂ ਤੋਂ ਬਚਣ ਦੇ ਲਈ ਕਈ ਕਈ ਸੈਂਟਰ ਵੀ ਰੈਸਕਿਊ ਦੇ ਵਾਸਤੇ ਬਣਾਏ ਗਏ ਹਨ। ਪਰ ਮਿਸ਼ਨ ਦਾ ਸੰਦੇਸ਼ ਇਹ ਹੈ ਕਿ ਅਗਰ ਸਾਨੂੰ ਸਹੀ ਸੋਚ ਮਿਲ ਜਾਏ, ਸਾਡੇ ਅੰਦਰ ਇੱਕ ਰੂਹਾਨੀਅਤ ਔਰ ਇਨਸਾਨੀਅਤ ਕਾਇਮ ਹੋ ਜਾਏ, ਤੇ ਸਾਰੀਆਂ ਬੁਰਾਈਆਂ ਤੋਂ ਅਸੀਂ ਆਪਣੇ ਆਪ ਦੂਰ ਹੋ ਸਕਦੇ ਹਾਂ। ਤੋ ਇਸ ਵਾਸਤੇ ਇਸ ਪ੍ਰਭੂ ਪਰਮੇਸ਼ਵਰ ਦੇ ਨਾਲ ਜੁੜਨਾ ਬਹੁਤ ਹੀ ਜ਼ਰੂਰੀ ਹੈ। ਜਿੰਨੇ ਵੀ ਸਾਡੇ ਗੁਰੂ ਪੀਰ ਹੋਏ ਹਨ ਸਮੇਂ-ਸਮੇਂ ਤੇ, ਉਹਨਾਂ ਦੁਆਰਾ ਰਚਿਤ ਜਿਤਨੇ ਹੀ ਪਾਵਨ ਪਵਿੱਤਰ ਵੇਦ ਗ੍ਰੰਥ ਸ਼ਾਸਤਰ ਨੇ, ਉਹਨਾਂ ਸਾਰਿਆਂ ਦੇ ਵਿੱਚ ਇੱਕੋ ਗੱਲ ਨੂੰ ਬੜੇ ਹੀ ਜ਼ੋਰ ਦੇ ਨਾਲ ਸਮਝਾਇਆ ਗਿਆ ਹੈ ਕਿ ਪ੍ਰਭੂ ਪਰਮਾਤਮਾ ਨੂੰ ਜੀਵਨ ਦਾ ਆਧਾਰ ਬਣਾਓ। ਜਦੋਂ ਇਹ ਆਧਾਰ ਸਾਡੀ ਜ਼ਿੰਦਗੀ 'ਚ ਬਣ ਜਾਏਗਾ ਤਾਂ ਸਾਡੇ ਮਨ ਦੇ ਜੋ ਵਿਚਾਰ ਹਨ, ਉਹ ਮੁਖਾਲਫਤ ਦੀ ਬਜਾਏ ਪਿਆਰ ਔਰ ਮੁਹੱਬਤ ਦੇ ਭਾਵ ਬਣਨਗੇ। ਤੋ ਇਸੇ ਲਈ ਇਹ ਸਾਡਾ ਮਿਸ਼ਨ ਜਗ੍ਹਾ ਜਗ੍ਹਾਵਾਂ ਤੇ ਇੱਕ ਐਸੇ ਸਪਿਰਚੁਅਲ ਸੈਂਟਰ ਸਤਸੰਗ ਭਵਨ ਦੇ ਰੂਪ 'ਚ ਬਣਾਏ ਹਨ, ਜਿੱਥੇ ਅਸੀਂ ਸਾਰੇ ਮਿਲ ਜੁਲ ਕੇ ਪ੍ਰਭੂ ਪਰਮੇਸ਼ਵਰ ਦਾ ਗੁਣ ਗਾਇਨ ਕਰਦੇ ਹਾਂ। ਸਾਰੇ ਸੰਸਾਰ ਦੇ ਵਿੱਚ ਪ੍ਰਭੂ ਦੀ ਵਿਆਪਕਤਾ ਦਾ ਅਹਿਸਾਸ ਕਰਦੇ ਹੋਏ ਸਾਰੇ ਸਭ ਨਾਲ ਪਿਆਰ ਕਰਦੇ ਹਨ। ਕਿਸੇ ਪ੍ਰਕਾਰ ਦੀ ਕੋਈ ਦੀਵਾਰ ਨਾ ਬਣੇ, ਕੋਈ ਦਰਾਰ ਨਾ ਬਣੇ। ਇਹਨਾਂ ਧਾਰਨਾ, ਇਹਨਾਂ ਭਾਵਨਾਵਾਂ ਨੂੰ ਜੀਵਨ ਵਿੱਚ ਐਸਟੈਬਲਿਸ਼ ਕਰਨ ਦੇ ਲਈ ਹਮੇਸ਼ਾ ਤੋਂ ਧਰਮ ਦੀ ਸਥਾਪਨਾ ਕੀਤੀ ਗਈ ਹੈ। ਔਰ ਧਰਮ ਦਾ ਸਹੀ ਮਾਇਨਾ ਹੀ ਇਹ ਹੈ ਕਿ ਇੱਕ ਸੱਚਾ ਇਨਸਾਨ ਔਰ ਸੱਚਾ ਭਗਤ ਬਣ ਕੇ ਦੁਨੀਆ ਦੇ ਲਈ ਇੱਕ ਵਰਦਾਨ ਬਣੇ।